ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਫਿਰ ਤੋਂ ਹਾਜ਼ਰ ਹੋਏ ਹਾਂ ਇੱਕ ਨਵੇਂ ਟੌਪਿਕ ਦੇ ਨਾਲ। ਤਾਂ ਆਪਾਂ ਅੱਜ ਇਸ ਟੌਪਿਕ ਦੇ ਉੱਪਰ ਕੁਝ ਗੱਲਾਂ ਬਾਤਾਂ ਕਰਾਂਗੇ। ਉਹ ਭੈਣਾਂ ਜਿਨ੍ਹਾਂ ਦੇ ਡਿਲੀਵਰੀ ਤੋਂ ਬਾਅਦ ਫੇਸ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ, ਜਾਂ ਮੰਨ ਲਓ ਡਿਲੀਵਰੀ ਤੋਂ, ਜ਼ਰੂਰੀ ਨਹੀਂ ਕਿ ਡਿਲੀਵਰੀ ਕਰਕੇ ਹੋਣ, ਇਹ ਹਾਰਮੋਨ ਜਦੋਂ ਵੀ ਇਨਬੈਲੈਂਸ ਹੋ ਜਾਂਦੇ ਨੇ ਆਪਣੀ ਬਾਡੀ ਦੇ ਵਿੱਚ, ਉਸ ਟਾਈਮ ਵਿੱਚ ਵੀ ਇਹ ਆਪਣਾ ਫੇਸ ਖਰਾਬ ਹੋਣ ਲੱਗ ਜਾਂਦਾ ਵਾ। ਇਹ ਆਫਟਰ ਮੈਰਿਜ ਵੀ ਹੋ ਸਕਦੇ ਨੇ, ਬਿਫੋਰ ਮੈਰਿਜ ਵੀ ਹੋ ਸਕਦੇ ਨੇ। ਇਹ ਸਾਰਿਆਂ ਦੇ ਲਈ ਪੱਕਾ ਇਲਾਜ ਹੈ। ਇਹ ਕੋਈ ਸੁਣੀਆਂ ਸੁਣਾਈਆਂ ਗੱਲਾਂ ਨਹੀਂ ਹੈਗੀਆਂ ਕਿ ਇੱਥੋਂ ਸੁਣ ਲਿਆ, ਇੱਥੋਂ ਸੁਣ ਲਿਆ ਤੇ ਆਪਾਂ ਉਹਦਾ ਇਲਾਜ ਦੱਸਣ ਲੱਗ ਗਏ। ਨਹੀਂ ਜੀ, ਇਹ ਚੀਜ਼ ਮੈਂ ਖੁਦ ਆਪਣੇ 'ਤੇ ਵੀ ਪ੍ਰੈਕਟੀਕਲ ਕੀਤੀ ਹੋਈ ਹੈ। ਚਲੋ ਮੇਰੇ ਫੇਸ 'ਤੇ ਤਾਂ ਚਲੋ ਜ਼ਿਆਦਾ ਨਹੀਂ ਸੀ, ਕਿਤੇ ਨਾ ਮਾਤਰ ਹੀ ਸੀਗੀਆਂ, ਪਰ ਜਿਨ੍ਹਾਂ ਦੇ ਫੇਸ 'ਤੇ ਵੀ ਸੀ, ਜਿਨ੍ਹਾਂ ਨੂੰ ਵੀ ਇਹ ਚੀਜ਼ ਦੱਸੀ ਗਈ ਹੈ, ਉਹਨਾਂ ਦੇ ਕਾਰਗਰ ਪੂਰੀ ਸਿੱਧ ਹੋਈ ਹੈ, ਪ੍ਰੈਕਟੀਕਲ ਇਸ ਚੀਜ਼ ਦਾ। ਵੇਖੋ ਜੀ, ਕਈ ਯੂਟਿਊਬਰ ਕਹਿ ਦਿੰਦੇ ਨੇ ਵੀ ਇਹਦਾ ਪੱਕਾ ਇਲਾਜ ਅੱਜ ਕਰੋਗੇ, ਕੱਲ੍ਹ ਸ਼ਾਮ ਤੱਕ ਇਹ ਖਤਮ ਹੋ ਜਾਣਗੇ। ਜੀ, ਇਹ ਸਾਰਾ ਕੁਛ ਫੇਕ ਹੁੰਦਾ ਵਾ। ਕਦੀ ਵੀ ਕੋਈ ਵੀ ਚੀਜ਼ ਪਰਮਾਨੈਂਟ ਇੱਕ ਦਿਨ ਦੇ ਵਿੱਚ ਨਾ ਤੇ ਖਤਮ ਹੋਈ ਹੈ ਤੇ ਨਾ ਹੀ ਉਹ ਖਤਮ ਹੋ ਸਕਦੀ ਹੈ। ਵੇਖੋ, ਇਹ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਵਿਆਹਾਂ ਦੇ ਸੀਜ਼ਨ ਆ ਗਏ ਨੇ, ਪਾਰਟੀਸ, ਵਿਆਹਾਂ ਦੇ ਸਾਰੇ ਪ੍ਰੋਗਰਾਮ ਇਸ ਟਾਈਮ ਸਭ ਨੂੰ ਆਏ ਹੁੰਦੇ ਨੇ। ਹਾਂਜੀ, ਇਹ ਚੀਜ਼ਾਂ ਤੁਹਾਡੇ ਲਈ ਸਿੱਧ ਹੋਣਗੀਆਂ। ਇਹਨੂੰ ਤੁਸੀਂ ਵਨ ਵੀਕ ਪਹਿਲਾਂ ਸਟਾਰਟ ਕਰਨਾ ਸ਼ੁਰੂ ਕਰ ਦਿਓ। ਜਦੋਂ ਵੀ ਤੁਸੀਂ ਪ੍ਰੋਗਰਾਮ 'ਤੇ ਜਾਣਾ ਤਾਂ ਤੁਸੀਂ ਵਨ ਵੀਕ ਪਹਿਲਾਂ ਇਹਨੂੰ ਸਟਾਰਟ ਕਰੋ, ਤੁਹਾਨੂੰ ਸੌ ਪਰਸੈਂਟ ਰਿਜ਼ਲਟ ਮਿਲੇਗਾ ਹੀ ਮਿਲੇਗਾ। ਮੈਂ ਇਹ ਨਹੀਂ ਆਂਹਦੀ ਕਿ ਪਰਮਾਨੈਂਟ ਚਲੇ ਜਾਣਗੀਆਂ। ਪਰਮਾਨੈਂਟ ਜੇ ਅਗਰ ਤੁਸੀਂ ਆਪਣੀਆਂ ਛਾਈਆਂ ਖਤਮ ਕਰਨੀਆਂ ਚਾਹੁੰਦੇ ਤਾਂ ਉਹਦੇ ਵਾਸਤੇ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਆਪਣੀ ਡਾਈਟ 'ਤੇ ਧਿਆਨ ਦੇਣਾ ਪਏਗਾ। ਤਲਿਆ ਨਾ ਖਾਓ, ਚਾਹ ਘੱਟ ਪੀਓ। ਤੁਸੀਂ ਤਲਿਆ ਔਰ ਚਾਹ ਦੋਨੋਂ ਘੱਟ ਕਰਕੇ ਵੇਖੋ, ਬਹੁਤ ਜ਼ਿਆਦਾ ਫਰਕ ਪਏਗਾ। ਸੌ ਦੇ ਵਿੱਚੋਂ ਨੱਬੇ ਪਰਸੈਂਟ ਤੋਂ ਵੀ ਜ਼ਿਆਦਾ, ਨਾਈਨਟੀ ਫਾਈਵ ਪਰਸੈਂਟ ਤੁਹਾਨੂੰ ਆਪਣੇ ਫੇਸ ਦੇ ਉੱਪਰ ਆਪ ਫਰਕ ਦਿਸਣਾ ਸ਼ੁਰੂ ਹੋ ਜਾਏਗਾ। ਕਿਉਂਕਿ ਵੇਖੋ, ਆਪਾਂ ਖਾਣਾ ਗਲਤ ਮਲਤ ਖਾਂਦੇ ਰਹਿੰਦੇ ਹਾਂ, ਉਹ ਸਾ ਜੋ ਚੀਜ਼ ਆਪਾਂ ਖਾਂਦੇ ਹਾਂ ਨਾ, ਉਹ ਚੀਜ਼ ਆਪਣੇ ਫੇਸ ਦੇ ਉੱਪਰ ਜ਼ਰੂਰ ਦਿਖਦੀ ਹੁੰਦੀ ਹੈ। ਖਾਣਾ ਸ਼ੁੱਧ ਖਾਓ, ਦੁੱਧ ਪੀਓ। ਔਰ ਇਹਦਾ ਇੱਕ ਸਭ ਤੋਂ ਵਧੀਆ ਇਲਾਜ ਇਹ ਵੀ ਹੈਗਾ ਜੀ, ਜਦੋਂ ਤੁਸੀਂ ਰਾਤ ਨੂੰ ਦੁੱਧ ਪੀਂਦੇ ਹੋ ਨਾ, ਜਿਹੜੇ ਵੀ ਭੈਣਾਂ ਪੀਂਦੀਆਂ ਨੇ, ਉਹਦੇ ਵਿੱਚ ਨਾ ਥੋੜ੍ਹੀ ਜਿਹੀ ਹਲਦੀ ਮਿਕਸ ਕਰ ਲਿਆ ਕਰੋ। ਜ਼ਿਆਦਾ ਨਹੀਂ, ਇੱਕ ਪਿੰਚ ਹੀ ਕਰ ਲਿਆ ਕਰੋ। ਹਲਦੀ ਬਹੁਤ ਵੀ ਬਹੁਤ ਵਧੀਆ ਬਣਦੀ ਇੱਕ ਚੀਜ਼। ਹਲਦੀ ਹੋਣੀ ਤੁਹਾਡੀ ਘਰ ਦੀ ਚਾਹੀ ਚਾਹੀਦੀ ਹੈ, ਮਾਰਕੀਟ ਵਾਲੀ ਹਲਦੀ ਨਾ ਯੂਜ਼ ਕਰਿਓ, ਇਹਦੇ ਵਿੱਚ ਬਹੁਤ ਜ਼ਿਆਦਾ ਕੈਮੀਕਲ ਹੁੰਦੇ ਨੇ। ਇਹ ਚੀਜ਼ਾਂ ਸਾਰੀਆਂ ਪਰਤਾਈਆਂ ਨੇ ਜੀ, ਪ੍ਰਤੱਖ ਪ੍ਰੈਕਟੀਕਲ ਹੋਏ ਨੇ ਇਹਨਾਂ ਦੇ, ਤਾਂ ਤੁਸੀਂ ਉਹਨੂੰ ਯੂਜ਼ ਕਰ ਸਕਦੇ ਜੇ। ਅੱਜ ਕੱਲ੍ਹ ਅੱਜ ਕੱਲ੍ਹ ਸਾਰੀਆਂ ਔਰਤਾਂ ਅਤੇ ਕੁੜੀਆਂ ਦੇ ਚਿਹਰੇ 'ਤੇ ਛਾਈਆਂ, ਦਾਗ ਧੱਬੇ ਅਤੇ ਕਾਲੇ ਨਿਸ਼ਾਨ ਦਿਖਾਈ ਦਿੰਦੇ ਹੀ ਦਿੰਦੇ ਨੇ। ਇਹ ਸਮੱਸਿਆ ਸੂਰਜ ਦੀ ਧੁੱਪ, ਤਣਾਅ, ਗਲਤ ਖੁਰਾਕ ਜਾਂ ਕੈਮੀਕਲ ਪ੍ਰੋਡਕਟ ਦੀ ਵਰਤੋਂ ਕਰਕੇ ਵੀ ਹੋਣ ਡਈ ਅੱਜ ਕੱਲ੍ਹ, ਕਿਉਂਕਿ ਅੱਜ ਕੱਲ੍ਹ ਆਪਾਂ ਕੈਮੀਕਲ ਵੀ ਬਹੁਤ ਯੂਜ਼ ਕਰਦੇ ਹਾਂ। ਮਾਰਕੀਟ 'ਚ ਕੋਈ ਚੀਜ਼ ਆਉਂਦੀ ਬਾਅਦ 'ਚੋਂ ਹੈ, ਆਪਾਂ ਨੂੰ ਉਹਦੇ ਬਾਰੇ ਪਤਾ ਹੁੰਦਾ ਨਹੀਂ ਇਹ ਸਹੀ ਆਪਣੇ ਲਈ ਬੈਟਰ ਹੈਗੀ ਹੈ ਕਿ ਨਹੀਂ। ਆਪਾਂ ਉਹਨੂੰ ਚੁੱਪ ਕਰਕੇ ਯੂਜ਼ ਕਰਨ ਲੱਗ ਜਾਂਦੇ ਨੇ ਅਤੇ ਬਾਅਦ ਵਿੱਚ ਉਹਦੇ ਰਿਜ਼ਲਟ ਕੀ ਹੁੰਦੇ ਨੇ? ਸਮ ਟਾਈਮ 'ਤੇ ਉਹ ਥੋੜ੍ਹਾ ਬਹੁਤ ਆਪਣੇ ਫੇਸ ਨੂੰ ਸਹੀ ਕਰਦੇ ਆ, ਪਰ ਜਿਵੇਂ ਹੀ ਸਮਾਂ ਲੰਘਦਾ ਆਪਾਂ ਉਸ ਚੀਜ਼ ਨੂੰ ਯੂਜ਼ ਕਰਨਾ ਛੱਡਦੇ ਹਾਂ ਅਤੇ ਆਪਣਾ ਫੇਸ ਹੋਰ ਜ਼ਿਆਦਾ ਖਰਾਬ ਹੋਣ ਲੱਗ ਜਾਂਦਾ। ਇਸ ਲਈ ਜੀ ਬਾਹਰ ਦੇ ਜੋ ਵੀ ਪ੍ਰੋਡਕਟ ਉਹਨਾਂ ਨੂੰ ਯੂਜ਼ ਕਰਨ ਤੋਂ ਥੋੜ੍ਹੀ ਜਿਹੀ ਗੁਰੇਜ਼ ਕਰਿਆ ਕਰੋ। ਸਭ ਕੁਛ ਤੁਹਾਡੇ ਘਰੇ, ਤੁਹਾਡੇ ਕਿਚਨ ਦੇ ਵਿੱਚ ਹਾਜ਼ਰ ਹੁੰਦਾ ਵਾ, ਉੱਥੋਂ ਉਹਨੂੰ ਯੂਜ਼ ਕਰ ਲਿਆ ਕਰੋ। ਇਹਦੇ ਨਾਲ ਕੋਈ ਸਾਈਡ ਇਫੈਕਟ ਤੇ ਨਹੀਂ ਨਾ ਕਮ ਸੇ ਕਮ ਹੋਊਗਾ।
ਹਾਂਜੀ, ਇਹ ਸਮੱਸਿਆ ਨਾ ਜ਼ਿਆਦਾਤਰ ਧੁੱਪ, ਤਣਾਅ, ਜਿਹੜੀ ਤੁਸੀਂ ਟੈਨਸ਼ਨ ਲੈਂਦੇ ਹੋ, ਗਲਤ ਖੁਰਾਕ ਖਾਂਦੇ ਹੋ ਜਾਂ ਕੈਮੀਕਲ ਪ੍ਰੋਡਕਟਾਂ ਦੀ ਵਰਤੋਂ ਕਰਕੇ ਜ਼ਿਆਦਾ ਹੁੰਦਾ ਹੈ। ਪਰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ। ਕੁਦਰਤ ਨੇ ਵੀ ਸਾਨੂੰ ਬਹੁਤ ਸੁੰਦਰ ਤੇ ਅਸਰਦਾਰ ਨੁਸਖੇ ਦਿੱਤੇ ਹੋਏ ਨੇ, ਜੋ ਘਰ ਬੈਠੇ ਹੀ ਚਿਹਰੇ ਦੀ ਰੌਣਕ ਤੇ ਵਾਪਸ ਲਿਆ ਸਕਦੇ ਨੇ। ਹਲਦੀ ਹੋ ਗਈ, ਐਲੋਵੀਰਾ ਹੋ ਗਿਆ, ਨਿੰਬੂ ਦਾ ਰਸ ਹੋ ਗਿਆ, ਗੁਲਾਬ ਜਲ ਹੋ ਗਿਆ। ਇਹ ਚਾਰ ਚੀਜ਼ਾਂ ਛਾਈਆਂ ਦੀ ਲਈ ਸਭ ਤੋਂ ਵਧੀਆ ਇਲਾਜ ਨੇ। ਹਲਦੀ ਚਮੜੀ ਤੋਂ ਦਾਗ ਹਟਾਉਂਦੀ ਏ, ਐਲੋਵੀਰਾ ਚਿਹਰੇ ਨੂੰ ਠੰਡਕ ਲਿਆਉਂਦੀ ਏ, ਚਮੜੀ ਦਾ ਰਸ ਚਮੜੀ ਜਿੰਨੇ ਵੀ ਚੀਜ਼ਾਂ ਹੁੰਦੀਆਂ ਨੇ, ਨਿੰਬੂ ਦਾ ਰਸ ਹੋ ਗਿਆ, ਇਹ ਚਮੜੀ ਦੇ ਮਰੇ ਹੋਏ ਸੈੱਲਾਂ ਨੂੰ ਹਟਾਉਂਦਾ ਵਾ। ਗੁਲਾਬ ਜਲ ਚਿਹਰੇ ਨੂੰ ਤਾਜ਼ਗੀ ਦਿੰਦਾ, ਆਪਾਂ ਨੂੰ ਠੰਡਕ ਪਹੁੰਚਾਉਂਦਾ। ਜੇ ਤੁਸੀਂ ਹਰ ਰੋਜ਼ ਇਹਨਾਂ ਨੂੰ ਇਹਨਾਂ ਦੇ ਇੱਕ ਮਾਸਕ ਬਣਾ ਕੇ ਵੀ ਲਾਉਣ ਲੱਗ ਜਾਓ ਨਾ, ਵਨ ਵੀਕ ਦੇ ਵਿੱਚ ਤੁਹਾਨੂੰ ਬਹੁਤ ਪਰਮਾਨੈਂਟ ਤਾਂ ਨਹੀਂ ਕਹਿੰਦੀ, ਪਰ ਜਿੰਨਾ ਜਦੋਂ ਤੱਕ ਤੁਸੀਂ ਫੰਕਸ਼ਨ ਅਟੈਂਡ ਕਰਨਾ, ਉਦੋਂ ਤੱਕ ਤੁਹਾਨੂੰ ਇੱਕ ਇਲਾਜ ਜ਼ਰੂਰ ਮਿਲੇਗਾ, ਬਹੁਤ ਫਰਕ ਦਿਸੇਗਾ। ਸਭ ਤੋਂ ਪਹਿਲਾ ਪੁਆਇੰਟ ਮੈਂ ਨੋਟ ਕੀਤਾ ਜੀ, ਨਿੰਮ ਦੇ ਪੱਤੇ। ਬੜੀ ਕਾਰਗਰ ਚੀਜ਼ ਜੀ ਨਿੰਮ ਦੇ ਪੱਤੇ। ਤੁਸੀਂ ਕੀ ਕਰੋ, ਨਿੰਮ ਦੇ ਪੱਤੇ ਨੂੰ ਮਿਕਸੀ ਦੇ ਵਿੱਚ ਪੀਸ ਕੇ ਉਹਨਾਂ ਦੇ ਇੱਕ ਪਾਊਡਰ ਬਣਾ ਲਓ। ਅਗਰ ਤੁਸੀਂ ਉਹਨਾਂ ਦਾ ਪਾਊਡਰ ਨਹੀਂ ਬਣਾ ਸਕਦੇ ਤਾਂ ਨਿੰਮ ਦੇ ਪੱਤਿਆਂ ਨੂੰ ਇੱਕ ਪਾਣੀ ਲੈ ਕੇ ਨਾ ਥੋੜ੍ਹਾ ਜਿਹਾ ਉਹਦੇ ਵਿੱਚ ਭਿਉਂ ਕੇ ਉੱਪਰ ਉਬਾਲ ਉਬਲਣ ਦਿਓ ਉਹਨਾਂ ਨੂੰ, ਜਿੰਨਾ ਚਿਰ ਉਹ ਪੂਰਾ ਆਪਣਾ ਅਸਰ ਨਹੀਂ ਛੱਡਦੇ। ਉਸ ਤੋਂ ਬਾਅਦ ਉਹ ਪਾਣੀ ਨੂੰ ਕਾਟਨ ਦੇ ਨਾਲ ਲੈ ਕੇ ਡਿਪ ਡਿਪ ਕਰਕੇ ਆਪਣੇ ਸਾਰੇ ਫੇਸ 'ਤੇ ਲਗਾਓ। ਉਹਦੇ ਨਾਲ ਤੁਹਾਡੇ ਪਿੰਪਲ ਵੀ ਖਤਮ ਹੋਣਗੇ ਅਤੇ ਜੇ ਕੋਈ ਉੱਤੇ ਮਤਲਬ ਬੈਕਟੀਰੀਅਲ ਵਗੈਰਾ ਹੁੰਦੇ ਹੋ ਜਾਂਦੇ ਨੇ ਕਈ ਇਹਦੇ ਫੇਸ ਦੇ ਉੱਪਰ, ਉਹਨਾਂ ਨੂੰ ਬਹੁਤ ਜ਼ਿਆਦਾ ਫਰਕ ਪਏਗਾ। ਹਫ਼ਤੇ 'ਚ ਤੁਸੀਂ ਤਿੰਨ ਵਾਰ ਇਹ ਚੀਜ਼ ਕਰ ਸਕਦੇ ਜੀ। ਨੰਬਰ ਦੋ ਹੈਗਾ ਜੀ ਕੱਚਾ ਦੁੱਧ। ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਫੇਸ ਨੂੰ ਉੱਪਰ ਨਾ ਕੱਚਾ ਦੁੱਧ ਲੈ ਕੇ ਉਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਮਿਕਸ ਕਰਕੇ ਨਾ, ਪਿੰਚ ਵਨ ਪਿੰਚ ਹੀ, ਉਹਨੂੰ ਜ਼ਿਆਦਾ ਕਰਕੇ ਆਪਣੇ ਫੇਸ ਦੇ ਉੱਪਰ ਕਾਟਨ ਦੇ ਨਾਲ ਲਗਾਓ। ਫਿਰ ਜਦੋਂ ਸੁੱਕ ਜਾਂਦੀ ਹੈ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਨਿੰਬੂ ਲੈਣਾ, ਗਲਿਸਰੀਨ ਲੈਣੀ ਅਤੇ ਗੁਲਾਬ ਜਲ ਲੈਣਾ, ਤਿੰਨਾਂ ਨੂੰ ਮਿਕਸ ਕਰੋ। ਉਹਨੂੰ ਵੀ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਫੇਸ ਦੇ ਉੱਪਰ ਲਾ ਲਓ। ਲਾਉਣ ਤੋਂ ਬਾਅਦ ਪੰਜ ਮਿੰਟ ਤੱਕ ਇਹ ਜਦੋਂ ਸੁੱਕ ਜੇ, ਫਿਰ ਆਪਣੇ ਫੇਸ ਨੂੰ ਥੋੜ੍ਹਾ ਜਿਹਾ ਵਾਸ਼ ਕਰੋ। ਕਿਸੇ ਸਾਬਣ ਦੇ ਨਾਲ ਜਾਂ ਸਿੰਪਲ ਕੋਸੇ ਪਾਣੀ ਦੇ ਨਾਲ ਫੇਸ ਨੂੰ ਵਾਸ਼ ਕਰਨਾ ਵਾ। ਥਰਡ ਸਟੈਪ 'ਚ ਕੀ ਕਰਨਾ, ਵੇਸਣ ਲੈਣਾ, ਦਹੀਂ ਲੈਣਾ ਅਤੇ ਹਲਦੀ ਲੈਣਾ, ਤਿੰਨਾਂ ਨੂੰ ਬਰਾ ਹਲਦੀ ਤੁਸੀਂ ਬਹੁਤ ਘੱਟ ਮਾਤਰਾ 'ਚ ਲੈਣੀ ਹੈ। ਦਹੀਂ ਅਤੇ ਵੇਸਣ ਤੁਸੀਂ ਆਪਣੀ ਕੁਆਂਟਿਟੀ ਦੇ ਹਿਸਾਬ ਨਾਲ ਲੈ ਲਿਓ ਵੀ ਤੁਸੀਂ ਕਿੰਨਾ ਕੁ ਬਣਾਉਣਾ ਵਾ, ਠੀਕ ਹੈ ਜੀ। ਉਹਨਾਂ ਨੂੰ ਮਿਕਸ ਕਰੋ। ਇਹਨਾਂ ਨੂੰ ਮਿਕਸ ਕਰਕੇ ਦਸ ਮਿੰਟ ਛੱਡ ਦਿਓ, ਪੂਰਾ ਅਸਰ ਇਹਨਾਂ ਨੂੰ ਵਿੱਚ ਹੋ ਲੈਣ ਦਿਓ। ਦਸ ਮਿੰਟ ਬਾਅਦ ਜਦੋਂ ਇਹ ਚੀਜ਼ ਤੁਹਾਡੇ ਲਈ ਪੂਰਾ ਤਰ੍ਹਾਂ ਤਿਆਰ ਹੋ ਜਾਂਦਾ ਵਾ, ਤਾਂ ਤੁਸੀਂ ਇਹਨੂੰ ਆਪਣੇ ਫੇਸ 'ਤੇ ਅਪਲਾਈ ਕਰੋ। ਫੇਸ 'ਤੇ ਅਪਲਾਈ ਓਨਾ ਟਾਈਮ ਕਰਨਾ ਜਦੋਂ ਤੱਕ ਇਹ ਪੂਰਾ ਸੁੱਕ ਨਹੀਂ ਜਾਂਦਾ। ਪੂਰਾ ਸੁੱਕਣ ਤੋਂ ਬਾਅਦ, ਜਦ ਪੂਰਾ ਸੁੱਕਣ ਤੋਂ ਬਾਅਦ ਤੁਸੀਂ ਹਲਕਾ ਜਿਹਾ ਆਪਣੇ ਪਾਣੀ ਉੱਪਰ ਫੇਸ 'ਤੇ ਲਾ ਕੇ ਇਹਨਾਂ ਨੂੰ ਮਲ ਮਲ ਕੇ, ਡਿਪ ਡਿਪ ਕਰਕੇ ਨਾ, ਪਹਿਲਾਂ ਗਿੱਲਾ ਕਰ ਲਿਓ ਫੇਸ ਨੂੰ, ਜਦੋਂ ਸੁੱਕ ਜਾਊਗਾ ਕਰਕੇ ਹਲ ਹਲਕਾ ਹਲਕਾ ਮਸਾਜ ਕਰਦੇ ਕਰਦੇ ਇਹਨੂੰ ਉਤਾਰ ਦਿਓ। ਉਤਾਰਨ ਤੋਂ ਬਾਅਦ ਇੱਕਦਮ ਇਹਨੂੰ ਰਗੜ ਕੇ ਪੂੰਝਣਾ ਨਹੀਂ ਹੈਗਾ, ਤੁਸੀਂ ਸਾਫ਼ ਨਹੀਂ ਕਰਨ ਲੱਗ ਜਾਣਾ। ਹਲਕੇ ਹਲਕੇ ਟਾਵਲ ਦੇ ਨਾਲ ਇਹਨੂੰ ਸਾਫ਼ ਕਰੋ ਡਿਪ ਡਿਪ ਕਰਕੇ। ਉਸ ਤੋਂ ਬਾਅਦ ਕੋਈ ਵੀ ਮੋਇਸਚਰਾਈਜ਼ਰ ਤੁਹਾਡੇ ਕੋਲ ਹੈ, ਕੋਈ ਕੋਲਡ ਕਰੀਮ, ਉਹਨੂੰ ਲਗਾਓ ਆਪਣੇ ਫੇਸ 'ਤੇ। ਤਾਂ ਤੁਸੀਂ ਸਮ ਟਾਈਮ ਇਹਨੂੰ ਉਵੇਂ ਰਹਿਣ ਦਿਓ। ਮਾਰਨਿੰਗ ਉੱਠੋਗੇ ਤਾਂ ਸਿੰਪਲ ਕੋਸੇ ਪਾਣੀ ਦੇ ਨਾਲ ਆਪਣਾ ਫੇਸ ਧੋਵੋ।
ਤੁਸੀਂ ਵੇਖੋਗੇ ਕਿ ਤੁਹਾਡੇ ਵਨ ਵੀਕ ਦੇ ਵਿੱਚ ਤੁਹਾਡੇ ਫੇਸ ਨੂੰ ਕਿੰਨਾ ਅਸਰ ਹੈ। ਵੇਖੋ ਜੀ, ਤੁਸੀਂ ਕੈਮੀਕਲ ਪ੍ਰੋਡਕਟ ਲੈ ਕੇ ਆਉਂਦੇ ਹੋ, ਉਹਨਾਂ ਨੂੰ ਯੂਜ਼ ਕਰਦੇ ਹੋ, ਉਹਨਾਂ ਦੇ ਸਾਈਡ ਇਫੈਕਟ ਬਹੁਤ ਹੁੰਦੇ ਨੇ, ਪਰ ਇਹ ਤਾਂ ਘਰ ਦੀਆਂ ਚੀਜ਼ਾਂ, ਇਹਨਾਂ ਦਾ ਸਾਈਡ ਇਫੈਕਟ ਕੋਈ ਨਹੀਂ ਹੁੰਦਾ। ਸਗੋਂ ਤੁਹਾਨੂੰ ਅਸਰ ਦਾ ਨੁਕਸਾ ਨੁਸਖਾ ਜੇ ਕੋਈ ਦੱਸਦਾ ਤਾਂ ਉਹਦਾ ਤੁਹਾਨੂੰ ਅਸਰ ਮਿਲੇਗਾ ਜ਼ਰੂਰ, ਸੌ ਪਰਸੈਂਟ ਰਿਜ਼ਲਟ ਜੀ। ਇਹਨੂੰ ਕਰਕੇ ਜ਼ਰੂਰ ਵੇਖੋ। ਸੋ ਦੱਸਿਓ ਕਿਹਨਾਂ ਕਿਹਨਾਂ ਦੇ ਫੇਸ ਦੇ ਉੱਪਰ ਇਹਨੇ ਅਸਰ ਕੀਤਾ। ਸੋ ਧੰਨਵਾਦ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਪਲੀਜ਼ ਕਰ ਲਿਓ। ਧੰਨਵਾਦ।